ਇਹ ਤਸਵੀਰਾਂ Ghaggar ਦੀਆਂ ਨੇ, ਪਰ ਇਸ ਵਕਤ Ghaggar ਦਾ ਪਾਣੀ ਵੇਖ ਕੇ ਜਾਂ ਇਸ ਦੀ ਰਫ਼ਤਾਰ ਅਤੇ ਵਹਾਅ ਵੇਖ ਕੇ ਇਹ ਕੋਈ ਨਹੀਂ ਕਹਿ ਸਕਦਾ ਕਿ ਇਹ ਸਿਰਫ ਇੱਕ ਬਰਸਾਤੀ ਦਰਿਆ ਹੈ।
ਅੱਜ ਸਵੇਰ ਤੋਂ ਲੈ ਕੇ ਦਸ ਬਾਰਾਂ ਫੁੱਟ ਉੱਤੇ ਆ ਗਏ।
ਹੁਣ ਤਾਂ ਬਸ ਮੌਕੇ ਦੇ ਹਿਸਾਬ ਨਾਲ ਤਾਂ ਦੇਖਣ ਨੂੰ ਲੱਗਦਾ ਵੀ ਖਤਰਾ ਹੀ ਲੱਗ ਰਿਹਾ ਜੀ।
ਸਾਨੂੰ ਦੋ ਚਾਰ ਵਾਰੀ ਪਹਿਲਾਂ ਵੀ ਮਤਲਬ ਦਰਖਾਸਤਾਂ ਦਿੱਤੀਆਂ ਜੀ ਤੇ ਲੰਗਰ ਹਾਲ ਨੂੰ ਖਤਰਾ ਜੀ, ਪਰ ਕੋਈ ਧਿਆਨ ਨਹੀਂ ਦਿੰਦਾ ਹੈਗਾ ਜੀ।
ਹੂੰ ਹੂੰ
ਜਿੰਨੀ ਕੁ ਉਮਰ ਹੋਈ ਆ, ਹਜੇ ਤੱਕ ਤਾਂ ਨਹੀਂ ਆਪਾਂ ਇੰਨਾ ਮਾੜਾ ਹਾਲ ਦੇਖਿਆ ਪੰਜਾਬ ਦਾ ਜਿੰਨਾ ਬਈ ਹੁਣ ਹੋਇਆ।
ਦੇਖੀਆਂ ਦੀ ਗੱਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਇਸ ਵਕਤ ਸਾਨੂੰ ਪਤਾ ਹੈ ਕਿ ਅਸੀਂ ਬਹੁਤ ਵੱਡੀ ਕੁਦਰਤੀ ਤਰਾਸਦੀ ਨਾਲ ਜੂਝ ਰਹੇ ਹਾਂ, ਪਰ ਉਹ ਸਾਰੇ ਦੇ ਦਰਮਿਆਨ ਸਲਾਮ ਹੈ ਪੰਜਾਬ ਨੂੰ, ਸਲਾਮ ਹੈ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਦੇ ਜਜ਼ਬੇ ਨੂੰ। ਇਸ ਵਕਤ ਅਸੀਂ ਗੁਰੂਆਂ ਦੇ ਵਰਸੋਏ ਹੋਏ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ। ਇਲਾਕਾ ਹੈ ਦੇਵੀਗੜ੍ਹ ਦਾ, ਪੁਆਧ ਦਾ ਇਲਾਕਾ, ਪਿੰਡ ਹੈ ਜੀ ਹਸਨਪੁਰ ਕੰਬੋਆਂ। ਇਸ ਵਕਤ ਕੈਮਰੇ ਦੀ ਨਜ਼ਰ ਦੇ ਨਾਲ ਮੈਂ ਆਪਣੇ ਕੈਮਰਾ ਸਹਿਯੋਗੀ ਨੂੰ ਕਹਾਂਗਾ ਕਿ ਇਹ ਪਾਣੀ ਦਾ ਵਹਾਅ ਦਿਖਾ ਦਿੱਤਾ ਜਾਵੇ, ਜਿੱਥੇ ਇੱਕ ਪਾਸੇ ਸਾਰੇ ਪੰਜਾਬ ਦੀਆਂ ਤਸਵੀਰਾਂ ਤੁਹਾਡੇ ਕੋਲ ਰਾਵੀ, ਸਤਲੁਜ, ਬਿਆਸ ਦੀਆਂ ਪਹੁੰਚ ਰਹੀਆਂ ਨੇ, ਇਹ ਤਸਵੀਰਾਂ Ghaggar ਦੀਆਂ ਨੇ। Ghaggar ਨੂੰ ਕਈ ਵਾਰੀ ਅਣਗੌਲਿਆਂ ਕਰ ਦਿੱਤਾ ਜਾਂਦਾ ਕਿਉਂਕਿ ਇਹ ਬਰਸਾਤੀ ਨਾਲਾ ਹੈ, ਬਰਸਾਤੀ ਚੋਅ ਹੈ, ਪਰ ਇਸ ਵਕਤ Ghaggar ਦਾ ਪਾਣੀ ਵੇਖ ਕੇ ਜਾਂ ਇਸ ਦੀ ਰਫ਼ਤਾਰ ਅਤੇ ਵਹਾਅ ਵੇਖ ਕੇ ਇਹ ਕੋਈ ਨਹੀਂ ਕਹਿ ਸਕਦਾ ਕਿ ਇਹ ਸਿਰਫ ਇੱਕ ਬਰਸਾਤੀ ਦਰਿਆ ਹੈ। ਇਸ ਵਕਤ ਅਸੀਂ ਜਿਸ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ, ਮੇਰੇ ਬਿਲਕੁਲ ਥੱਲੇ ਗੁਰੂ ਘਰ ਦਾ ਲੰਗਰ ਹਾਲ ਮੌਜੂਦ ਆ ਔਰ ਲੰਗਰ ਹਾਲ ਦੇ ਵਿੱਚ ਦੀ ਹੋ ਕੇ Ghaggar ਦਾ ਪਾਣੀ ਜਿਹੜਾ ਹੈ ਉਹ ਨਿਕਲ ਕੇ ਆ ਰਿਹਾ, ਯਾਨੀ ਕਿ ਮਾਰ ਇਸ ਤਰੀਕੇ ਨਾਲ ਮਾਰੀ ਹੋਈ ਹੈ ਕਿ ਜਿਹੜਾ ਇਹ ਪਾਣੀ ਆ ਰਿਹਾ ਜਿੱਥੇ ਮੈਂ ਖਲੋਤਾ ਇਸ ਦੇ ਬਿਲਕੁਲ ਨੀਚੇ ਲੰਗਰ ਹਾਲ ਦੇ ਵਿੱਚੋਂ ਹੋ ਕੇ ਪਾਣੀ ਫਿਰ ਦੁਬਾਰਾ ਉਸੇ Ghaggar ਦੇ ਵਿੱਚ ਰਲ ਜਾਂਦਾ। ਅੱਗੇ ਬਹੁਤ ਸਾਰੇ ਪਿੰਡ ਨੇ, ਮਾੜੂ ਹੈ, ਹਡਾਣਾ ਹੈ, ਕਈ ਸਾਰੇ ਪਿੰਡ ਨੇ ਜਿਹੜੇ ਪਿੰਡ Ghaggar ਦੇ ਬਿਲਕੁਲ ਕੰਢੇ ਦੇ ਉੱਤੇ ਵਸੇ ਹੋਏ ਆ। ਔਰ ਪਟਿਆਲਾ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਖਾਸ ਤੌਰ ਦੇ ਉੱਤੇ ਇਹਨਾਂ ਪਿੰਡਾਂ ਦੇ ਲਈ ਹੀ ਕਿ ਜੇਕਰ ਅੱਜ ਰਾਤ ਵੀ ਬਰਸਾਤ ਪੈਂਦੀ ਆ ਪਹਾੜਾਂ ਦੇ ਵਿੱਚ ਜਾਂ ਮੈਦਾਨੀ ਖੇਤਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਵੀ ਜਾਂ ਆਪਣੇ ਪੰਜਾਬ ਦੇ ਵਿੱਚ ਵੀ, ਤਾਂ ਫਿਰ ਇਹ Ghaggar ਪਿੰਡਾਂ ਤੱਕ, ਘਰਾਂ ਤੱਕ ਉਸੇ ਤਰੀਕੇ ਨਾਲ ਮਾਰ ਕਰੇਗਾ ਜਿਵੇਂ ਅਸੀਂ ਸਾਰਾ ਮਾਝਾ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਅਸੀਂ ਉਹ ਸਾਰਾ ਇਲਾਕਾ ਡੁੱਬਿਆ ਹੋਇਆ ਦੇਖ ਰਹੇ ਹਾਂ। ਆਓ ਆਪਣੇ ਨਾਲ ਇੱਧਰ ਆ ਜਾਓ ਬਾਪੂ ਜੀ, ਆਪਣੇ ਨਾਲ ਕੁਝ ਇੱਕ ਪਿੰਡ ਵਾਸੀ ਨੇ, ਇਹਨਾਂ ਨਾਲ ਇਹਨਾਂ ਦੇ ਤਜਰਬੇ ਸਾਂਝੇ ਕਰਦੇ ਹਾਂ ਕਿ ਕਦੋਂ ਕਿੰਨਾ ਚੜ੍ਹਿਆ ਹੋਇਆ ਵੇਖਿਆ ਸੀ, ਐਤਕੀ ਕਿੱਦਾਂ ਦੇ ਹਾਲਾਤ ਨੇ। ਆਓ ਬਾਪੂ ਜੀ ਇੱਥੇ ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਫਤਿਹ ਜੀ। ਬਾਪੂ ਜੀ, ਜਿਹੜਾ ਜਿੰਨਾ ਕੁ ਹੁਣ ਚੜਿਆ ਹੋਇਆ ਪਾਣੀ, ਇਹ ਪਹਿਲਾਂ ਨਾਰਮਲ ਕਿੰਨਾ ਕੁ ਹੁੰਦਾ ਤੇ ਹੁਣ ਤੁਹਾਨੂੰ ਕਿੰਨਾ ਕੁ ਲੱਗ ਰਿਹਾ ਵੀ ਕਿੰਨੇ ਕੁ ਫੁੱਟ ਉੱਤੇ ਆ ਗਿਆ ਚੜ ਕੇ ਇਹ?
ਇਹ ਤਕਰੀਬਨ ਜੀ ਮੇਰਾ ਖਿਆਲ ਦਸ ਪੰਦਰਾਂ ਫੁੱਟ ਉੱਪਰ ਆ ਗਈ ਪਾਣੀ ਪਹਿਲਾਂ ਸੀ। ਪਹਿਲਾਂ ਮਤਲਬ ਨੀਵਾਂ ਹੁੰਦਾ ਸੀ, ਪਰ ਹੁਣ ਅੱਜ ਸਵੇਰ ਤੋਂ ਲੈ ਕੇ ਮਤਲਬ ਦਸ ਬਾਰਾਂ ਫੁੱਟ ਉੱਤੇ ਆ ਗਿਆ ਜੀ ਪਾਣੀ।
ਹੂੰ ਮਤਲਬ ਦਸ ਬਾਰਾਂ ਫੁੱਟ ਪਾਣੀ ਦਾ ਉੱਪਰ ਆ ਜਾਣਾ, ਫਿਰ ਤਾਂ ਇਹ ਤਾਂ ਖਤਰੇ ਦੀ ਘੰਟੀ ਹੈ ਜੀ।
ਹਾਂ ਜੀ ਹਾਂ, ਖਤਰੇ ਦੀ ਘੰਟੀ ਹੈ ਜੀ।
ਹੂੰ
ਅਸੀਂ ਮਤਲਬ ਪਹਿਲਾਂ ਜੋ ਲੰਗਰ ਹਾਲ ਕਈ ਵਾਰੀ ਸਾਨੂੰ ਦਰਖਾਸਤਾਂ ਵੀ ਦਿੱਤੀਆਂ ਜੀ ਪੱਥਰ ਲਾਉਣ ਵਾਸਤੇ, ਪਰ ਕੋਈ ਧਿਆਨ ਨਹੀਂ ਦਿੰਦਾ ਹੈਗਾ।
ਜੀ ਹੂੰ ਹੂੰ ਹੂੰ
ਮਾੜਾ ਮਾੜਾ ਨੌ ਜਿਹਾ ਕਰ ਜਾਂਦੇ ਹਾਂ, ਪੂਰਾ ਮਤਲਬ ਪੱਥਰ ਲਾਉਂਦੇ ਨਹੀਂ ਹੈਗੇ ਜੀ।
ਮੈਂ ਇਹ ਜਾਣਨਾ ਚਾਹੁੰਦਾ ਸੀ, ਖਾਲਸਾ ਜੀ ਤੁਸੀਂ ਵੀ ਆ ਜਾਓ। ਇਹ ਦੇਖੋ, ਕੁਦਰਤ ਦੀ ਤਾਂ ਤਰਾਸਦੀ ਹੈ ਹੀ ਹੈ ਕਿ ਕਿਉਂਕਿ ਕੁਦਰਤ ਦੇ ਹੱਥ ਹੈ, ਪ੍ਰਮਾਤਮਾ ਦੇ ਹੱਥ ਹੈ। ਪਰ ਜੇ ਬੰਦੇ, ਮਤਲਬ ਜਿਹੜੀਆਂ ਸਰਕਾਰਾਂ ਨੇ, ਪ੍ਰਸ਼ਾਸਨ ਨੇ, ਜਿਵੇਂ ਬਾਪੂ ਜੀ ਨੇ ਗੱਲ ਕਹੀ ਵੀ ਕਈ ਵਾਰੀ ਦਰਖਾਸਤਾਂ ਦਿੱਤੀਆਂ ਵੀ ਭਾਈ ਇਹਨੂੰ ਸਹੀ ਕਰ ਦਿਓ, ਲੰਗਰ ਹਾਲ ਨੂੰ ਪੱਥਰ ਮਜ਼ਬੂਤ ਲਾ ਦਿਓ ਜਾਂ ਉੱਚਾ ਕਰ ਦਿਓ, ਜੋ ਵੀ ਹੈ ਹਨਾ, ਉਹ ਸਾਰਾ ਕੁਝ ਕਰ ਲਓ। ਮਨੁੱਖ ਦੀਆਂ ਗਲਤੀਆਂ, ਜੇ ਇਹਦੀ ਸਾਫ਼ ਸਫਾਈ ਟਾਈਮ ਸਿਰ ਪਹਿਲਾਂ ਹੀ ਹੋ ਜਾਂਦੀ ਬਰਸਾਤਾਂ ਤੋਂ, ਫਿਰ ਸ਼ਾਇਦ ਖਤਰਾ ਘੱਟ ਹੁੰਦਾ।
ਹਾਂਜੀ, ਫਿਰ ਤਾਂ ਕੁਛ ਬਚਾਅ ਹੋ ਸਕਦਾ ਸੀ।
ਹੂੰ ਹੂੰ
ਹੁਣ ਤਾਂ ਬਸ ਮੌਕੇ ਦੇ ਹਿਸਾਬ ਨਾਲ ਤਾਂ ਦੇਖਣ ਨੂੰ ਲੱਗਦਾ ਵੀ ਖਤਰਾ ਹੀ ਲੱਗ ਰਿਹਾ ਜੀ।
ਹੂੰ
ਪਾਣੀ ਜਿਵੇਂ ਜਿਵੇਂ ਵੱਧ ਰਿਹਾ ਦਿਨੋਂ ਦਿਨ, ਇਸ ਕਰਕੇ ਖਤਰੇ ਦੇ ਵਿੱਚ ਮੰਡਰਾ ਰਿਹਾ ਸਾਡਾ ਪਿੰਡ ਵੀ।
ਹੂੰ ਦਿਨੋਂ ਦਿਨ ਨਹੀਂ ਜੀ, ਪਾਣੀ ਤਾਂ ਘੜੀ ਘੜੀ ਪਲ ਪਲ ਘੰਟਾ ਘੰਟਾ ਵੱਧ ਰਿਹਾ।
ਘੜੀ ਘੜੀ ਵੱਧ ਰਿਹਾ।
ਔਰ ਇੱਕ ਬੜੀ ਵਧੀਆ ਗੱਲ ਕਹੀ ਆ ਭਾਈ ਸਾਹਿਬ ਨੇ, ਮੈਂ ਇੱਧਰ ਇਸ ਦੀਵਾਰ ਦੇ ਨਾਲ ਖੜਾ ਸੀਗਾ ਸਹਾਰਾ ਲੈ ਕੇ ਇਸ ਦਾ, ਔਰ ਭਾਈ ਸਾਹਿਬ ਨੇ ਮੈਨੂੰ ਚੱਲਦੀ ਰਿਪੋਰਟਿੰਗ ਦੇ ਵਿੱਚ ਹੀ ਕਿਹਾ ਕਿ ਥੋੜੀ ਦੂਰੀ ਵੱਟ ਕੇ ਰੱਖੋ, ਕਿਉਂਕਿ ਬਰਸਾਤਾਂ ਲਗਾਤਾਰ ਪੈ ਰਹੀਆਂ ਨੇ, ਕਮਜ਼ੋਰ ਵੀ ਹੋ ਸਕਦੀ ਹੈ ਦੀਵਾਰ ਔਰ ਥੋੜੇ ਬਹੁਤ ਝਟਕੇ ਦੇ ਨਾਲ ਹੀ ਕਿਤੇ ਕੰਮ ਜਾਂ ਇੱਧਰ Ghaggar ਵੱਲ ਨਾ ਹੋ ਜਾਏ। ਤੇ ਬਾਪੂ ਜੀ, ਖਤਰਾ ਤਾਂ ਬਣਿਆ ਹੋਇਆ ਵੀ ਜੇ ਉੱਪਰ ਹੋਰ ਮੀਂਹ ਪੈਂਦਾ ਤਾਂ ਫਿਰ ਆਹ ਜਿਹੜੇ ਪਿੰਡ ਨੇ, ਜੇ ਆਪਾਂ ਉਧਰੋਂ ਸ਼ੁਰੂ ਹੋ ਜਾਂਦੇ, ਹਡਾਣੇ ਵੱਲੋਂ ਸ਼ੁਰੂ ਹੋ ਕੇ ਮਾੜੂ ਆ ਗਿਆ ਤੁਹਾਡਾ ਪਿੰਡ ਜਾਂ ਹੋਰ ਪਿੰਡ ਜਿਹੜੇ ਵਿੱਚ ਆਉਂਦੇ, ਹਾਂਜੀ, ਇਹ ਪਿੰਡ ਡੁੱਬ ਸਕਦੇ ਆ।
ਹਾਂ ਜੀ ਹਾਂ, ਬੜਾ ਖਤਰਾ ਜੀ, ਫਸਲਾਂ ਨੂੰ ਖਤਰਾ ਜੀ, ਪਿੰਡ ਨੂੰ ਵੀ ਖਤਰਾ ਜੀ।
ਹੂੰ
ਔਰ ਪਹਿਲਾਂ ਵੀ ਇੱਕ ਦੋ ਵਾਰ ਪਹਿਲਾਂ ਵੀ ਨੁਕਸਾਨ ਹੋਇਆ, ਐਤਕੀ ਤਾਂ ਬਹੁਤ ਖਤਰਾ ਜੀ।
ਪਿਛਲੀ ਵਾਰੀ ਕਿੰਨਾ ਕੁ ਸੀਗਾ ਵੀਹ ਸੌ ਤੇਈ ਦੇ ਵਿੱਚ, ਇੱਕ ਸਾਲ ਪਹਿਲਾਂ ਹੀ ਜਦੋਂ ਆ ਕੇ ਗਿਆ ਸੀ ਪਾਣੀ?
ਵੀਹ ਸੌ ਤੇਈ 'ਚ ਤਾਂ ਇਸ ਤੋਂ ਹੀ ਮੇਰੇ ਖਿਆਲ ਚਾਰ ਪੰਜ ਫੁੱਟ ਵਾਧੂ ਸੀਗਾ ਜੀ ਪਾਣੀ।
ਹੂੰ
ਹਾਂ, ਪਰ ਹੁਣ ਐਤਕੀ ਦੋ ਫੁੱਟ, ਐਤਕੀ ਉਸ ਤੋਂ ਵੀ ਹੋਰ ਵੀ ਵੱਧ ਜਾਈ, ਵਧੇਗਾ ਜੀ ਪਾਣੀ ਤਾਂ ਜੀ।
ਐਤਕੀ ਉਸ ਤੋਂ ਵੀ ਜ਼ਿਆਦਾ
ਹਾਂ ਜੀ, ਵੱਧ ਰਿਹਾ ਜੀ ਪਾਣੀ ਤਾਂ ਹੁਣ ਵੀ।
ਵਧੇਗਾ ਪਾਣੀ। ਪ੍ਰਸ਼ਾਸਨ ਤੋਂ ਕੋਈ ਮੰਗ, ਸਰਕਾਰ ਤੋਂ ਵੀ ਕੀ ਕਰ ਸਕਦੀ ਆ ਉਹ ਇਹਨਾਂ ਪਿੰਡਾਂ ਦੇ ਲਈ ਜਾਂ ਤੁਹਾਡੇ ਪਿੰਡ ਦੇ ਲਈ, ਤਾਂ ਕਿ ਜੇ ਉੱਪਰ ਖਤਰਾ ਵੱਧਦਾ ਹੈ, ਜੇ ਉੱਪਰ ਪਾਣੀ ਹੋਰ ਵੱਧ ਕੇ ਆਉਂਦਾ ਹੈ ਜਾਂ ਦਰਿਆ ਹੋਰ ਚੜ੍ਹ ਕੇ ਆਉਂਦਾ ਹੈ, ਕੀ ਕੀਤਾ ਜਾ ਸਕਦਾ ਹੈ ਜਾਂ ਕੀ ਕਰਨ?
ਬਾਤ ਤਾਂ ਇਹੀ ਹੈ ਜੀ, ਮਤਲਬ ਕਿਸ਼ਤੀਆਂ ਕੁਸ਼ਤੀਆਂ ਦਾ ਕੋਈ ਪ੍ਰਬੰਧ ਕਰੇ ਜੀ ਪਾਣੀ ਤੋਂ ਜੀ।
ਹੂੰ ਹੂੰ
ਹੋਰ ਤਾਂ ਜੋ ਹੈ ਜੀ ਮਤਲਬ ਕੁਦਰਤ ਦੇ ਹੱਥ ਹੈ ਜੀ।
ਹੂੰ
ਪਰ ਜੋ ਪਹਿਲਾਂ ਕਰਨਾ ਜੀ ਇਹਨਾਂ ਸਾਫ਼ ਸਫਾਈ ਹੈ ਬਿਲਕੁਲ ਵੀ ਕਿਸੇ ਕੋਈ ਕੀਤਾ ਨਹੀਂ ਜੀ, ਨਾ ਕਿਤੇ ਪੱਥਰ ਲਾਏ ਇਹਨਾਂ ਨੇ।
ਹੂੰ
ਜਿੱਥੇ ਖਤਰਾ ਉੱਥੇ ਪੱਥਰ ਲਾਉਣੇ ਚਾਹੀਦੇ ਇਹਨਾਂ ਨੂੰ ਜੀ।
ਹੂੰ ਬੰਨ ਬਣਾ ਕੇ ਹਨਾ।
ਹਾਂ, ਬੰਨ੍ਹ ਬਣਾਉਣੇ ਸੀਗੇ, ਕੋਈ ਬੰਨ੍ਹ ਨਹੀਂ ਬਣਾਇਆ ਇਹਨਾਂ ਨੇ, ਕੋਈ ਪੱਥਰ ਨਹੀਂ ਲਾਇਆ ਜੀ।
ਹੂੰ
ਸਾਨੂੰ ਦੋ ਚਾਰ ਵਾਰੀ ਪਹਿਲਾਂ ਵੀ ਮਤਲਬ ਦਰਖਾਸਤਾਂ ਦਿੱਤੀਆਂ ਜੀ ਵੀ ਲੰਗਰ ਹਾਲ ਨੂੰ ਖਤਰਾ ਜੀ, ਪਰ ਕੋਈ ਧਿਆਨ ਨਹੀਂ ਦਿੰਦਾ ਹੈਗਾ ਜੀ।
ਹੂੰ ਹੂੰ
ਇਸ ਕਰਕੇ ਜੀ ਇਹ ਤਾਂ ਬਸ ਥੋੜ੍ਹਾ ਜਿਹਾ ਵੀ ਵੀ ਪਹਿਲਾਂ ਹੀ ਪ੍ਰਬੰਧ ਹੋ ਜਾਂਦਾ ਵਧੀਆ ਤਾਂ ਜੀ, ਹੁਣ ਤਾਂ ਬਸ ਇਹੀ ਆ ਵੀ ਕਿਸ਼ਤੀਆਂ ਕੁਸ਼ਤੀਆਂ ਦਾ ਪ੍ਰਬੰਧ ਹੋ ਜਾਂਦਾ।
ਜੀ। ਇਹ ਬੜੀ ਮਹੱਤਵਪੂਰਨ ਗੱਲ ਹੈ। ਦੇਖੋ, ਆਪਾਂ ਵਾਰ-ਵਾਰ ਦੇਖ ਰਹੇ ਹਾਂ ਕਿ ਜਿਹੜੀਆਂ ਕਿਸ਼ਤੀਆਂ ਦੀ ਗੱਲ ਆ ਰਹੀ ਆ, ਕਿਸ਼ਤੀਆਂ ਇਸ ਕਰਕੇ ਮਹੱਤਵਪੂਰਨ ਨੇ। ਪੰਜਾਬੀ ਕਹਿ ਤਾਂ ਦਿੰਦੇ ਆ ਵੀ ਆਪਾਂ ਤਾਂ ਪੱਧਰੇ ਸਿੱਧ ਪੱਧਰੇ ਇਲਾਕੇ 'ਚ ਆ, ਵੀ ਆਪਾਂ ਕਿਸ਼ਤੀਆਂ ਕੀ ਕਰਨੀਆਂ ਨੇ। ਕਿਸ਼ਤੀਆਂ ਦੀ ਜ਼ਰੂਰਤ ਹੁਣ ਪੁੱਛ ਕੇ ਵੇਖੋ ਮਾਝੇ ਵਾਲਿਆਂ ਨੂੰ, ਜਿਹੜੇ ਸਾਰੇ ਦੇ ਸਾਰੇ ਪਿੰਡ ਡੁੱਬੇ ਹੋਏ ਆ ਪਾਣੀ ਦੇ ਵਿੱਚ।
ਮੇਰਾ ਪਰਨਾ ਠੀਕ ਨਹੀਂ।
ਬਈ ਤੁਸੀਂ ਨੌਜਵਾਨ ਪੀੜ੍ਹੀ ਚ ਆਉਂਦੇ ਹੋ, ਤੁਸੀਂ ਇਸ ਤੋਂ ਪਹਿਲਾਂ ਪੰਜਾਬ ਦੇ ਡੁੱਬਣ ਦੀਆਂ ਇਦਾਂ ਦੀਆਂ ਖਬਰਾਂ ਕਦੇ ਸੁਣੀਆਂ
ਨਹੀਂ, ਜਿੰਨੀ ਕੁ ਉਮਰ ਹੋਈ ਹੈ, ਜਿੰਨੀ ਕੁ ਉਮਰ ਹੋਈ ਹੈ, ਹਜੇ ਤੱਕ ਤਾਂ ਨਹੀਂ ਆਪਾਂ ਇੰਨਾ ਮਾੜਾ ਹਾਲ ਦੇਖਿਆ ਪੰਜਾਬ ਦਾ ਜਿੰਨਾ ਬਈ ਹੁਣ ਹੋਇਆ।
ਜਾਂ ਦੇਖੀਆਂ? ਦੇਖੀਆਂ ਦੀ ਗੱਲ। ਹੂੰ
ਵੈਸੇ ਜੀ ਜਿਵੇਂ ਚੱਲ ਵੀ ਰਹੀ ਹੈ ਖਬਰਾਂ, ਹੈ ਵੀ ਸਾਰਾ ਇਹ ਮੈਨ ਮੇਡ ਹੀ ਲੱਗ ਰਿਹਾ ਡਿਜ਼ਾਸਟਰ ਜਿਹੜਾ ਹੋ ਰਿਹਾ।
ਹੂੰ ਹੂੰ
ਜਿਵੇਂ ਪਹਿਲਾਂ ਹੜ੍ਹਾਂ 'ਚ ਪਾਣੀ ਰੋਕਿਆ ਗਿਆ, ਛੱਡਿਆ ਨਹੀਂ ਗਿਆ।
ਹੂੰ
ਜਦੋਂ ਪੂਰੇ ਡੇਂਜਰ ਲੈਵਲ ਦੇ ਹੜ੍ਹ ਪਹੁੰਚ ਗਏ ਡੈਮਾਂ ਦੀ ਕਪੈਸਿਟੀ, ਉਸ ਤੋਂ ਬਾਅਦ ਰਿਲੀਜ਼ ਕਰਨ ਲੱਗੇ ਨੇ ਪਾਣੀ।
ਹੂੰ ਹੂੰ ਇਹ ਬੜੀ ਮਹੱਤਵਪੂਰਨ ਗੱਲ ਕਹੀ।
ਜਿੱਥੋਂ ਤੱਕ
ਦੇਖੋ, ਮੈਂ ਇਹ ਗੱਲ ਇਸ ਕਰਕੇ ਕਹੀ ਆ ਕਿ ਨੌਜਵਾਨ ਪੀੜ੍ਹੀ ਨੂੰ ਪਤਾ ਹੈ ਕਿ ਕੁਝ ਚੀਜ਼ਾਂ ਮੈਨ ਮੇਡ ਵੀ ਨੇ। ਜਿੱਥੇ ਕੁਦਰਤੀ ਤਰਾਸਦੀ ਆ, ਉੱਥੇ ਬੰਦਿਆਂ ਦੀ ਅਣਗਹਿਲੀ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ। ਜੇ ਸਾਫ਼ ਸਫਾਈਆਂ ਪਹਿਲਾਂ ਹੋ ਜਾਂਦੀਆਂ, ਜੇ ਇਹੀ ਜੁਲਾਈ ਮਹੀਨੇ ਤੱਕ ਸਾਰੇ ਕੰਮ ਨਿਪਟ ਜਾਂਦੇ। ਔਰ ਦੂਜੀ ਗੱਲ, ਡੈਮ ਦਾ ਪੱਧਰ, ਜਿਹੜੀ ਬੀਬੀਐਮਬੀ ਦੀ ਰਿਪੋਰਟ ਪਰਸੋਂ ਜ਼ਾਹਰ ਹੋਈ ਹੈ ਕਿ ਜਿਉਂ-ਜਿਉਂ ਪਾਣੀ ਰਿਲੀਜ਼ ਕਰਨਾ ਸੀ ਗਰਮੀਆਂ ਦੇ ਵਿੱਚ, ਤਿਉਂ-ਤਿਉਂ ਪਾਣੀ ਰਿਲੀਜ਼ ਨਹੀਂ ਕੀਤਾ ਗਿਆ, ਬਲਕਿ ਜਮ੍ਹਾਂ ਕੀਤਾ ਗਿਆ ਪਾਣੀ, ਕਿਉਂਕਿ ਹੋਰ ਸੂਬਿਆਂ ਨੂੰ ਪਾਣੀ ਦੇਣਾ ਸੀਗਾ। ਪੰਜਾਬ ਵਾਲਾ ਜਿਹੜਾ ਉਹ ਪਾਣੀ ਵਾਲਾ ਰੌਲਾ, ਉਸ ਦੇ ਵਿੱਚ ਨਹੀਂ ਪਵਾਂਗੇ। ਇਸ ਵਕਤ ਸਰਕਾਰ ਨੂੰ ਕੀ ਕਰਨਾ ਚਾਹੀਦਾ ਆਪਣੇ ਪੱਧਰ ਦੇ ਉੱਤੇ ਤਾਂ ਜੋ ਲੋਕ, ਤੀਹ ਤੋਂ ਵੱਧ ਜਾਨਾਂ ਤਾਂ ਚਲੀਆਂ ਗਈਆਂ, ਖੈਰ ਨੁਕਸਾਨ ਬਹੁਤ ਹੀ ਜ਼ਿਆਦਾ ਹੋ ਗਿਆ।
ਜੀ
ਉਸ ਮਾਝੇ ਵਾਲਾ ਇਲਾਕਾ ਜਾਂ ਫਿਰੋਜ਼ਪੁਰ ਫਾਜ਼ਿਲਕਾ, ਉਹ ਸਾਰਾ ਇਲਾਕਾ ਤਾਂ ਖਤਮ ਹੈ। ਜਿੱਥੇ ਪੰਜ ਦਿਨ ਵੀ ਪਾਣੀ ਖੜ ਗਿਆ, ਉਹ ਘਰ ਨਹੀਂ ਬਚਦਾ ਹੈਗਾ, ਨੀਵਾਂ ਖਤਮ ਨੇ। ਕੀ ਕੀਤਾ ਜਾਵੇ ਤਾਂ ਕਿ ਆਪਾਂ ਪੁਆਧ ਨੂੰ ਜਾਂ Ghaggar ਦੇ ਇਲਾਕੇ ਨੂੰ ਬਚਾ ਸਕੀਏ?
ਜਿਹੜੇ ਉਰੇ ਪਿੰਡ ਨੇ ਉਰੇ ਖਤਰਾ ਘੱਟ ਆ, ਅੱਗੇ ਜਾ ਕੇ ਜ਼ਿਆਦਾ ਮਾਰ ਕਰਦਾ ਇਹ। ਜਿਵੇਂ ਮੂਣਕ ਕੁਦਨੀ ਵਾਲਾ ਏਰੀਆ ਹੋ ਗਿਆ, ਖਨੌਰੀ ਟੱਪ ਕੇ ਉੱਥੇ ਜਾ ਕੇ ਜਿਵੇਂ ਤਿੰਨੇ ਇਕੱਠੇ ਹੋ ਜਾਂਦੇ ਡਾਂਗਰੀ ਵਗੈਰਾ ਰਲ ਕੇ।
ਹਾਂ, ਮੁਣਕ ਕੁਦਨੀ, ਹਾਂ। ਹੂੰ ਹੂੰ
ਉਹ ਪਹਿਲਾਂ ਵੀ ਤੇਈ 'ਚ ਵੀ ਮਰ ਗਈਆਂ ਸੀਗੀਆਂ ਫਸਲਾਂ।
ਜੀ।
ਉਹ ਸਾਡੇ ਰਿਸ਼ਤੇਦਾਰ ਨੇ, ਅਸੀਂ ਉਰੇ ਤੋਂ ਹੀ ਪੌਦ ਵਗੈਰਾ ਪਹੁੰਚਾਈ ਸੀਗੀ, ਉਦੋਂ ਟਾਈਮ ਹੈਗਾ ਸੀਗਾ, ਲਾ ਲਈ ਸੀਗੀ ਜੀਰੀ।
ਹੂੰ ਹੂੰ ਹੁਣ ਟਾਈਮ ਵੀ ਨਹੀਂ।
ਹੁਣ ਤਾਂ ਟਾਈਮ ਵੀ ਨਹੀਂ ਹੈਗਾ। ਹੁਣ ਉਹ ਚਾਂਦਪੁਰੇ ਵਾਲਾ ਬੰਨ ਪਹਿਲਾਂ ਰੌਲਾ ਚੱਲ ਰਿਹਾ, ਉੱਥੇ ਹਰਿਆਣਾ ਆ ਕੇ ਖੜ੍ਹ ਜਾਂਦਾ, ਉਹ ਪੱਕਾ ਪੱਕਾ ਵੀ ਨਹੀਂ ਕਰਨ ਦਿੰਦਾ ਉਹਨਾਂ ਨੂੰ।
ਹਾਂਜੀ, ਉਹ ਪਿਛਲੇ ਤੋਂ ਪਿਛਲੇ ਸਾਲ ਵੀ ਇਹੀ ਰੌਲਾ ਹੋਇਆ ਸੀਗਾ।
ਹੁਣ ਵੀ ਉਹੀ ਹਾਲ ਹੋ ਰਿਹਾ, ਉੱਥੇ ਪੱਕਾ ਵੀ ਨਹੀਂ ਕਰਨ ਦਿੰਦੇ ਲੋਕਾਂ ਨੂੰ।
ਹੂੰ
ਆਪਣੀ ਸਰਕਾਰ ਉੱਥੇ ਸਟੈਂਡ ਵੀ ਨਹੀਂ ਲੈਂਦੀ ਕੋਈ ਵੀ ਲੋਕਾਂ ਨਾਲ ਖੜ੍ਹੇ, ਉਹ ਪੱਕਾ ਹੀ ਕਰਾ ਦੇ, ਹੋਰ ਨਹੀਂ ਜੀ।
ਹੂੰ
ਜ਼ਿਆਦਾ ਮਾਰ ਉਹਨਾਂ ਏਰੀਆ ਨੂੰ ਇਹ ਆ, ਉਰੇ ਤਾਂ ਫਿਰ ਵੀ ਬਚੋਏ ਆ ਜੇ ਆਪਾਂ ਦੇਖ ਕੇ ਚੱਲੀਏ।
ਚਲੋ, ਪਰਮਾਤਮਾ ਦਾ ਸ਼ੁਕਰ ਹੈ ਇਹ ਬਚਾਅ, ਮਾਫ ਕਰਨਾ, ਇਹ ਬਚਾਅ ਇਸੇ ਤਰੀਕੇ ਨਾਲ ਰਹੇ।
ਜਾਂ।
ਔਰ ਅਖੀਰਲੀ ਵਾਰ ਤੁਹਾਨੂੰ ਜਾਂਦੇ ਹੋਏ ਮਤਲਬ ਇਸ ਪਿੰਡ ਦੀ ਰਿਪੋਰਟ ਦੇ ਵਿੱਚੋਂ ਇਹ ਤਸਵੀਰਾਂ ਦਿਖਾ ਦਿੰਦੇ ਹਾਂ। ਔਰ ਇਹ ਬੜੀ ਮਹੱਤਵਪੂਰਨ ਗੱਲ ਹੈ ਕਿ ਜਿਹੜਾ ਚਾਂਦਪੁਰੇ ਵਾਲਾ ਬੰਨ੍ਹ ਹੈ, ਉਹ ਮੂਨਕ ਵਾਲੇ ਇਲਾਕੇ ਦੇ ਵਿੱਚ ਪੈਂਦਾ ਹੈ। ਪਿਛਲੇ ਤੋਂ ਪਿਛਲੇ ਸਾਲ ਯਾਨੀ ਕਿ ਵੀਹ ਸੌ ਤੇਈ ਦੇ ਵਿੱਚ ਵੀ ਉੱਥੇ ਇਹੀ ਰੌਲਾ ਪਿਆ ਸੀਗਾ ਕਿ ਇੱਕ ਸਾਈਡ ਹਰਿਆਣੇ ਦੇ ਵਿੱਚ ਪੈਂਦੀ ਹੈ ਤੇ ਇੱਕ ਸਾਈਡ ਪੰਜਾਬ ਦੇ ਵਿੱਚ ਪੈਂਦੀ ਹੈ। ਉੱਥੇ ਪਿਛਲੇ ਸਾਲ ਪੰਜਾਬ ਪਿਛਲੇ ਤੋਂ ਪਿਛਲੇ ਸਾਲ ਪੰਜਾਬ ਵਾਸੀਆਂ ਨੇ ਕੋਸ਼ਿਸ਼ ਕੀਤੀ ਸੀ ਕਿ ਪੱਕਾ ਬੰਨ੍ਹ ਮਾਰਿਆ ਜਾਵੇ, ਤਿਆਰੀਆਂ ਕੀਤੀਆਂ ਸੀ, ਪਰ ਹਰਿਆਣਾ ਸਰਕਾਰ ਅ, ਆ ਕੇ ਡਟ ਗਈ ਸੀ ਕਿ ਨਹੀਂ, ਜੇਕਰ ਤੁਸੀਂ ਪੱਕਾ ਬੰਨ੍ਹ ਮਾਰਤਾ ਤਾਂ ਹਰਿਆਣੇ ਦੇ ਪਿੰਡਾਂ ਨੂੰ ਨੁਕਸਾਨ ਹੋਏਗਾ। ਸੋ ਇਹਨਾਂ ਮਾਮਲਿਆਂ ਨੂੰ ਸੁਲਝਾਇਆ ਜਾਣਾ ਚਾਹੀਦਾ ਪਹਿਲ ਦੇ ਆਧਾਰ ਦੇ ਉੱਤੇ। ਔਰ ਜਿਸ ਤਰੀਕੇ ਨਾਲ Ghaggar ਇਸ ਵਕਤ ਚੜ੍ਹ ਕੇ ਆਪਣੇ ਰੌਦਰ ਰੂਪ ਦੇ ਵਿੱਚ ਆਇਆ ਹੋਇਆ ਹੈ, ਆਸਾਂ ਤੇ ਅਰਦਾਸਾਂ ਹੀ ਕੰਮ ਆਉਣਗੀਆਂ। ਮਨੁੱਖ ਨੂੰ ਸੁਮੱਤ ਬਖਸ਼ੇ ਪ੍ਰਮਾਤਮਾ ਵਾਹਿਗੁਰੂ, ਤਾਂ ਜੋ ਨਾ ਤਾਂ ਹਵਾ ਬਿਨਾਂ ਬਚਾਅ ਹੈ ਬੰਦੇ ਦਾ, ਨਾ ਪਾਣੀ ਬਿਨਾਂ ਬਚਾਅ ਹੈ ਬੰਦੇ ਦਾ, ਪਰ ਜਦੋਂ ਇਹ ਪਾਣੀ ਜਾਨਲੇਵਾ ਸਾਬਤ ਹੋਵੇ ਤਾਂ ਉਦੋਂ ਫਿਰ ਗੱਲਾਂ ਕੁਝ ਹੋਰ ਹੁੰਦੀਆਂ ਨੇ। Ghaggar ਦੇ ਕਿਨਾਰੇ ਤੋਂ ਆਪਣੇ ਕੈਮਰਾ ਸਹਿਯੋਗੀ ਅਤੇ ਜਰਨਲਿਸਟ ਸੁਖਮਨ ਦੇ ਨਾਲ ਪ੍ਰਿੰਸ ਭਾਰਦਵਾਜ, ਪਿੰਡ ਹਸਨਪੁਰ ਕੰਬੋਆਂ, ਦਾ Tv N R I ਦੇ ਲਈ।